ਤਾਂ ਕੋਬਰਾਂ ਨੂੰ ਲਾਦ ਨਹੀਂ ਲੱਗਾ ਇਹ ਅੱਜ ਲੱਗਾ ਹੈ ਠੀਕ ਕਰ ਹਾਂ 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 ਇਹ ਪਾਜੀ ਆ ਖੋਲਦੇ ਵਿੱਚੋਂ ਜਿਹੜੇ ਸਿੱਕੇ ਨਿਕਲੇ ਵਿੱਚੋਂ ਤੇ ਬਾਕੀ ਜਿਹੜੇ ਖੋਲ ਉਹ ਪੁਲਿਸ ਨੇ ਮੈਦਾਨ ਬਲਾਕ ਵਿੱਚ ਲੈ ਗਏ ਆ ਸੱਤ ਤੇ ਬਾਕੀ ਇਹ ਇਹਦੇ ਵਿੱਚ ਜੜੀਆਂ ਗੋੜੇ ਹੌਲ ਉਹ ਇੱਕ ਕਿੱਟ ਪਾ ਲਈ ਪਸਤਾ ਲੱਗਦੇ ਆ ਪਸਤਾ ਕਿਹੜੇ ਪਿੰਡ ਇਹ ਕੀ ਗੱਲ ਪਤਾ ਲੱਗਾ ਕੋਈ ਇਹ ਭਾਈ ਸੁੱਤੇ ਹਾਂ ਨਾਲ ਕੋਈ ਗੋਲੇ ਚਲਾ ਗਿਆ ਇਤਨਾ ਬਲ ਬੇਸ ਮਾਰ ਗਿਆ ਹੂੰ ਸਾਨੂੰ ਪੜਨ ਲੱਗਾ ਮਦੋ ਉਹ ਜਦੋਂ ਮੈਂ ਉੱਠ ਕੇ ਆ ਹੀ ਵੇਖਿਆ ਕਿ ਹੱਥ ਕੋਈ ਗੋਲੇ ਮਾਰ ਗਿਆ ਹਾਂਜੀ ਬਾਕੀ ਤੇ ਕਿੰਨੇ ਫਾਇਰ ਕੀਤੇ ਕੋਈ ਪਤਾ ਲੱਗਾ 6 ਫਾਇਰ ਆ 6000 ਨਹੀਂ ਸ਼ਾਇਦ ਕੁੱਤੇ ਫਿਰ ਵੀ ਪੁਲਿਸ ਨੂੰ ਤੇਦਰਖਾ ਕੋਈ ਹਾਂਜੀ ਕਰਾ ਗਿਆ ਕੋਈ ਕੈਮਰਾ ਚ ਫੋਟੋ ਆਂਦੀ ਕੋਈ ਕੈਮਰਾ ਚ ਆਈ ਫੋਟੋ ਕੋਈ ਨਹੀਂ ਆਇਆ ਪੂਰਾ ਸਾਫ ਨੇ ਲੱਗਾ ਪਤਾ ਹੂੰ ਉਹ ਬਦਲ ਨੰਬਰ ਉਹ ਬਦਲ ਨੰਬਰ ਬਦਲ ਮੇਰਾ ਨਾਮ ਗ੍ਰਿੰਦਰ ਸਿੰਘ ਹੈ ਜੀ ਠੱਠਾ ਜੀ ਕੀ ਕਰਦੇ ਤੂੰ ਮੇਰੇ ਚਚਾਵੇਂ ਰੈਡੀਮੇਡ ਕਲੋਥ ਦੇ ਦੁਕਾਨ ਆ ਅੱਛਾ ਜੀ ਤੇ ਕੀ ਗੱਲ ਹੋਈ ਜਿਹੜੀ ਕਹਿੰਦੇ ਰਾਤ ਨੂੰ ਤੇ ਭਾਈ ਇਹ ਜਦੋਂ ਇਹ ਮਤਲਬ ਆਪਣੇ ਦੁਕਾਨ ਬੰਦ ਕਰਕੇ ਆਇਆ ਮੈਂ ਤੇ ਖਾਣਾ ਖੋਣਾ ਖਾ ਗਏ ਆਂ ਆਪਣੇ ਸੌ ਗਏ ਆਂ ਤੇ ਫਾਇਰ ਜੇ ਦੇ ਆਈ ਆਵਾਜ਼ ਆ ਤੇ ਸਵੇਰੇ ਉੱਠ ਕੇ ਮਤਲਬ ਜੇ ਵੇਖਿਆ ਜੇ ਜਦੋਂ ਸਵੇਰੇ ਮੈਂ ਗੇਟ ਖੋਲਿਆ ਤੇ ਵੇਖਿਆ ਵੀ ਸਾਡੇ ਗੇਟ ਤੇ ਕੋਈ 6 ਗੋਲੀਆਂ ਮਾਰ ਗਿਆ ਤੇ 7 ਖੋਲ ਖੋਲ ਮਿਲੇ ਆ ਮੁੱਕੇ ਦੋ ਤੇਪ ਅਪੋਰਟਸ ਲੈ ਆਏ ਮਨੋਂ ਪੰਜਾਬ ਪੁਸਤ ਦੇਣਾ ਤੁਹਾਡੀ ਕੋ ਰੰਝੇ ਹੋ ਜਾ ਕੋਈ ਨਹੀਂ ਕੋਈ ਰੰਝੇ ਨਹੀਂ ਹੈਗੇ ਕੋਈ ਕੈਮਰੇ ਕੋਬਰੇ ਲੱਗੇ ਕਿਹੇ ਚਾਹੁੰਦੇ ਕੋ ਬੰਦੇ ਕੈਮਰੇ ਵੇਖਿਆ ਇੱਕ ਉਥੋਂ ਤੇ ਦੋ ਬੰਦੇ ਆਏ ਪਰ ਪਛਤਾ ਪਹਿਚਾਨ ਚ ਨਹੀਂ ਹੈਗੇ ਅਣਪਛਾਤੇ ਬੰਦੇ ਆ ਕਿੰਨੇ ਵਜੇ ਦਾ ਟਾਈਮ ਹੀ ਇਹਦਾ ਇਹ ਕੋਈ 12:30 ਦਾ ਟਾਈਮ ਹੈ ਆਰਾਦਾ ਹੁਣ ਸਾਈ ਪੁਲਸਾਈ ਸਿਰੇ ਮੌਕਾ ਵੇਖ ਕੇ ਗਈ ਆ ਤੇ ਬਸ ਉਹ ਦਿਖਾ ਦੇ ਆਏ ਕੰਮ ਕਰਦੇ। ਬੰਗੇ ਹੋਏ ਹਰ ਪੀ ਆਨੂੰ ਇਨਸਾਨ ਬਣਾ ਜਿਹਦਾ ਵੀ ਸਾਡਾ ਆ ਪੰਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ। ਇਹ ਸਾਰੇ ਇਹ ਜਿਹੜੇ ਮਤਲਬ ਇਹ ਬੰਦੇ ਪਛਾਣ ਕੀਤੀ ਜਾਵੇ ਲੱਭੇ ਜਾਣ ਤੇ ਮੈਂ ਕਿਉਂਕਿ ਮੇਰੀ ਸ਼ੋਪ ਚਾਵਾਵੇ ਤੇ ਮੈਂ ਨਾ ਰਾਤ ਬਰਾਤੇ ਨੇਰੇ ਸਾਰੇ ਹੋਣਾ ਦਾ ਤੇ ਜੇ ਇਥੇ ਗੋਲੀਆਂ ਮਾਰਗੇ ਆ ਘਰੇ ਤੇ ਦੁਕਾਨ ਤੇ ਕੋਈ ਨੁਕਸਾਨ ਕਰ ਸਕਦੇ ਆ ਤੇ ਮੈਂ ਇਹੋ ਸਰਕਾਰ ਇਹ ਕਰਦਾ ਵੀ ਮੈਨੂੰ ਸਾਧਵਾਇਆ ਜਾਵੇ ਤੇ ਉਹਨਾਂ ਦੀ ਕਾਰ ਵੀ ਕੀਤੀ ਜਾਵੇ ਤੇ ਭਾਲ ਕੀਤੀ ਜਾਵੇ ਛੇਤੀ ਬੰਦੇ ਨਾ ਗੁਰਜੀਤ ਸਿੰਘ ਆਹੀਂ ਸਾਰੇ ਪਿੰਡ ਦੇ ਮੋਤਵਾਰ ਇਕੱਠੇ ਹੋ ਕੇ ਤੇ ਆਏ ਆ ਇਹਨਾਂ ਦੀ ਚਗਾਵੇਂ ਸ਼ਾਪ ਆ ਦੁਕਾਨ ਆ ਦੁਕਾਨਦਾਰ ਦਾ ਕੰਮ ਕਰਦੇ ਨੇ ਬਿジネス ਨਾਲ ਆਪਣਾ ਤੇ ਅੱਜ ਰਾਤੀ ਇਹਨਾਂ ਦੇ ਕੋਈ 11:30 ਵਜੇ ਦੇ ਕਰੀਬ ਗੋਲੀਆਂ ਮਾਰ ਗਿਆ ਜੀ ਬੂਹੇ ਦੇ ਵਿੱਚ ਜੇ ਵੇਖੋ ਆ ਖੋਲ ਜਿਹੜੇ ਆ ਬਰਮਤ ਹੋਏ ਆ ਸਾਰਾ ਪੁਲਿਸ ਨੇ ਵੀ ਮੌਕਾ ਵੇਖਿਆ ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਇਹਨਾਂ ਨਾਲ ਗੰਭੀਰਤਾ ਨਾਲ ਇਹਨੂੰ ਲਿਆ ਜਾਵੇ ਰਾਤ ਭਰਾਤੇ ਵੀਰ ਨੇ ਆਉਣਾ ਹੁੰਦਾ ਵਾ ਠੀਕ ਹੈ ਜੀ ਦੁਕਾਨਦਾਰਾਂ ਨੂੰ ਵੀ ਅੱਜ ਕੱਲ ਬੜੀ ਪਰੇਸ਼ਾਨੀ ਆਉਣ ਡਈ ਆ ਤੇ ਫਿਰ ਇੱਕ ਦੁਕਾਨਦਾਰ ਦੇ ਘਰ ਤੇ ਵੀ ਇਡਾ ਵੱਡਾ ਹਮਲਾ ਹੋ ਜਾਂਦਾ ਵਾ ਇਹ ਬੜਾ ਵੱਡਾ ਵਿਊ ਪੁਆਇੰਟ ਆ ਕਿ ਮਤਲਬ ਆਮ ਬੰਦੇ ਦਾ ਕੀ ਹਾਲ ਹੋਊਗਾ ਜੇ ਆਪਾਂ ਸੇਫਟੀ ਚਾਹੁੰਨੇ ਆਪਾਂ ਸਾਰਿਆਂ ਦੀ ਤੇ ਜਿਹੜੀ ਇਹਦੀ ਸੀਸੀਟੀਵੀ ਕੈਮਰੇ ਜਿਹੜੇ ਰੋਡਾਂ ਤੇ ਲੱਗੇ ਆ ਕਿ ਇਹਨੂੰ ਗਏ ਆ ਕਿਧਰੋਂ ਬੰਦੇ ਆਏ ਸੀ ਉਹਦੀ ਡਿਟੇਲ ਚ ਜਿਹੜੀ ਜਾਣਕਾਰੀ ਲੈ ਕੇ ਪੁਲਿਸ ਜਿਹੜੀ ਆ ਬੜੀ ਗੰਭੀਰਤਾ ਨਾਲ ਜਾਂਚ ਕਰੇ ਜੇ ਅਤਿੰਜੇ ਤੇ ਵੇਖੋ ਬੂਆ ਹੀ ਕਿਤੇ ਖੋਲਿਆ ਹੁੰਦਾ ਬਾਜ਼ੀ ਦਿੱਤੀ ਹੁੰਦੀ ਉਹਨਾਂ ਮਤਲਬ ਇਥੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜਾਂ ਕੋ ਗਲੀ ਚੋਂ ਆਉਂਦਾ ਉਹਨਾਂ ਨੂੰ ਵੇਖ ਲਿੰਦਾ ਤੇ ਉਹਨਾਂ ਉਹਦੇ ਵੀ ਫੈਰ ਮਾਰ ਦੇਣਾ ਵੀ ਇਹ ਸਾਡਾ ਕੱਲ ਨੂੰ ਪ੍ਰੂਫ ਬਣੂਗਾ ਇਹ ਕਰਕੇ ਬੜੀ ਗੰਭੀਰਤਾ ਦਾ ਬੜਾ ਤਕੜਾ ਇਹ ਮੁੱਦਾ ਵਾ ਕੋਈ ਮਾੜਾ ਮੋਟਾ ਨਹੀਂ ਆ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੇਖੋ ਤੁਸੀਂ ਪਿਛਲਾ ਸਮਾਂ ਬੀਤਿਆ ਵੇਖ ਲਓ ਕਿਤਰਾ ਦੁਕਾਨਦਾਰਾਂ ਦੀ ਲੁੱਟ ਮਾਰ ਹੋ ਰਹੀ ਏ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂ ਰਹੀਆਂ ਆ ਵਾ ਕੋਈ ਜਿਹੜਾ ਮਤਲਬ ਇੱਥੇ ਕੋਈ ਬੜਾ ਜਿਆਦਾ ਪ੍ਰਭਾਵਤ ਹੋਇਆ ਏ ਕਲਚਰ ਤੋਂ ਜਿਹੜਾ ਗੋਲੀ ਦਾ ਕਲਚਰ ਚੱਲ ਗਿਆ ਅੱਜ ਕੱਲ ਫਰਾਉਤੀਆਂ ਮੰਗੀਆਂ ਜਾਂ ਰਹੀਆਂ ਆ ਬਾਹਰ ਵਿਦੇਸ਼ਾਂ ਤੋਂ ਕਈ ਪਾਸੇ ਮਤਲਬ ਜਿਹੜੀ ਮੁਸ਼ਕਲ ਆਈ ਪਈ ਏ ਤੇ ਸਾਰਿਆਂ ਨੂੰ ਮੁਲਾਜ਼ਮਾਂ ਨੂੰ ਚਾਹੀਦਾ ਮਹਿਕਮੇ ਨੂੰ ਸਭ ਤੋਂ ਜਿਆਦਾ ਚਾਹੀਦਾ ਵੀ ਪੂਰਾ ਜਿਹੜਾ ਬਾਰਡਰ ਦਾ ਏਰੀਆ ਵਾ ਇਹਨੂੰ ਬੜੇ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਇਹਦੇ ਵਿੱਚ ਜਿਹੜੀਆਂ ਕਾਰਵਾਈਆਂ ਇਸ ਕਰਕੇ ਜਾਨੀ ਮਾਨੀ ਨੁਕਸਾਨ ਦਾ ਜਿਹੜਾ ਉਹ ਬੜਾ ਵੱਡਾ ਖਦਸ਼ਾ ਪਰਗਟਾਇਆ ਜਾਂਟਿਆ ਵਾ ਤੇ ਇੱਥੇ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ ਇਹਨਾ ਪਿੰਡ ਠੱਠਾ ਗੁਰਿੰਦਰ ਸਿੰਘ ਸਨੋਂ ਸਮਨ ਸਿੰਘ ਵਾਸੀ ਠੱਠਾ ਉਹਦੇ ਰਾਤ ਕੋਈ ਅਣਪਛਾਤੇ ਵਿਅਕਤੀ ਜਿਹੜੇ ਗੇਟ 'ਚ ਗੋਲੀਆਂ ਮਾਰ ਕੇ ਚਲ ਗਿਆ ਉਹਦੇ ਸਬੰਧੀ ਮੁਕਦਮਾ ਦਰਜ ਕਰ ਲਿਆ ਉਹਦੀ ਤਫ਼ਤੀਸ਼ ਜਾਰੀ ਹੈ ਜੀ